ਮੁਕੇਰੀਆਂ 'ਚ ਅੱਜ ਸਵੇਰੇ ਛੇ ਵਜੇ ਦੇ ਕਰੀਬ ਜਲੰਧਰ ਤੋਂ ਗੁਰਦਾਸਪੁਰ ਜਾ ਰਹੀ ਪੀਏਪੀ ਮੁਲਾਜ਼ਮਾਂ ਦੀ ਬੱਸ ਇੱਕ ਟਰਾਲੀ ਨਾਲ ਟਕਰਾ ਗਈ। ਇਸ ਹਾਦਸੇ ਦੌਰਾਨ ਬੱਸ 'ਚ ਸਵਾਰ ਤਿੰਨ ਮੁਲਾਜ਼ਮਾਂ ਦੀ ਮੌਤ ਹੋ ਗਈ, ਜਦਕਿ ਦਸ ਦੇ ਕਰੀਬ ਲੋਕ ਜ਼ਖਮੀ ਹੋ ਗਏ।
ਕਿਹੜੀ ਜਗ੍ਹਾ ਤੋਂ ਭਾਜੀ ਆ ਰਹੇ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਦੱਸੋ ਤੁਸੀਂ।
ਅਸੀਂ ਜਲੰਧਰ ਡਿਊਟੀ ਵਾਸਤੇ ਗੁਰਦਾਸਪੁਰ ਜਾ ਰਹੇ।
ਅੱਛਾ, ਗੁਰਦਾਸਪੁਰ, ਠੀਕ ਹੈ। ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
ਅਸੀਂ ਬਿਲਕੁਲ ਪੰਜ ਵਜੇ ਉੱਥੋਂ ਸਾਡੀ ਗੱਡੀ ਬਿਲਕੁਲ ਬਾਹਰ ਨਿਕਲ ਗਈ ਆ ਤੇ ਤੁਹਾਡੇ ਸਾਹਮਣੇ ਲਾ ਲਓ ਪੰਜ, ਉੱਥੋਂ ਜਲੰਧਰ ਤੋਂ ਇੱਥੇ ਤੱਕ ਦਾ ਬੜਾ ਵਾ ਘੰਟੇ ਦਾ ਸਫ਼ਰ ਹੈ ਸਾਰਾ।
ਪੰਜ ਵਜੇ ਚੱਲੇ।
ਠੀਕ ਹੈ ਜੀ।
ਤੋਂ ਘੰਟੇ 'ਚ ਅਸੀਂ ਇੱਥੇ ਪਹੁੰਚੇ ਹਾਂ ਤੇ ਗੱਡੀ ਤੋਂ ਸਾਨੂੰ ਸਾਨੂੰ ਤਾਂ ਆਪ ਨਹੀਂ ਪਤਾ, ਸਾਰੇ ਬੰਦੇ ਘੱਟੋ ਘੱਟ ਕਈਆਂ ਦੇ ਅੱਖਾਂ ਅੱਖਾਂ ਲੱਗੀਆਂ ਹੋਈਆਂ, ਜਦੋਂ ਸੁੱਤੇ ਪਏ ਤਾਂ ਵਿੱਚ ਜਾਗਦੇ ਵੀ ਇਹ ਰੌਲੀ ਪੈ ਗਈ ਇੱਕ ਵਾਰ ਵੀ ਗੱਡੀ ਰੋਂਗ ਸਾਈਡ ਚੱਲ ਗਈ ਹੈ ਤੇ ਉਹਦੇ ਪਤਾ ਲੱਗਾ ਜਦੋਂ ਦੇਖੀ
ਦਸ ਮਿੰਟ ਦੇ ਹੋਇਆ।
ਹਾਂ
ਆਹ ਕਰਕੇ ਵੱਜੀ ਹੈ ਗੱਡੀ ਵਿੱਚ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਸਰ, ਇੱਕ ਦੋ ਡੱਡ ਵੀ ਹੋ ਗਏ।
ਇੱਕ ਦੋ ਡੈਥ ਹੋ ਗਈ।
ਅਤੇ ਬਾਕੀ ਸਾਰੇ ਜ਼ਖਮੀ ਆ, ਮਤਲਬ ਜ਼ਖਮੀ ਬਹੁਤ ਆ ਜਿਨ੍ਹਾਂ ਨੂੰ ਹੁਣ ਹਸਪਤਾਲ ਲੈ ਗਏ ਆ। ਘੱਟੋ ਘੱਟ ਦਸ ਬਾਰਾਂ ਜਿਹੜੇ ਜ਼ਖਮੀ ਆ, ਦਸ ਹੋਣੇ ਆ ਜਿਹੜੇ ਹਸਪਤਾਲ ਲੈ ਗਏ।
ਠੀਕ ਹੈ, ਆਪਣਾ ਕੀ ਨਾਮ?
ਮੇਰਾ ਐਸਆਈ ਜਤਿੰਦਰ ਸਿੰਘ ਮੇਰਾ ਨਾਮ ਹੈ, ਮੈਂ ਪੀਏਪੀ ਜਲੰਧਰ 'ਚ ਉੱਥੇ ਡਿਊਟੀ ਕਰਦਾ।
ਓਕੇ ਜੀ।
ਬਾਕੀ ਬਟਾਲੇ।
ਧੰਨਵਾਦ।
ਸਰ, ਕਿੱਦਾਂ ਹੋਈ ਹੈ ਦੁਰਘਟਨਾ?
ਸਰ, ਮੈਂ ਏਐਸਆਈ ਹਾਂ, ਪਠਾਨਕੋਟ ਏਐਸਆਈ ਕੁਲਵਿੰਦਰ ਸਿੰਘ। ਮੇਰਾ ਪਿੰਡ ਨਾਲ ਪੰਡੋਰੀ ਹੈ ਮੇਰਾ। ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਸਵੇਰੇ ਤੇ ਮੇਰੇ ਚਾਚੇ ਦਾ ਬੇਟਾ ਮੈਨੂੰ ਮਿਲਿਆ ਜੋ ਗੰਨੇ ਦੀ ਟਰਾਲੀ ਲੈ ਕੇ ਮੁਕੇਰੀਆਂ ਜਾ ਰਿਹਾ ਸੀ। ਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਉਹਦਾ ਫੋਨ ਆਇਆ, ਕਹਿੰਦਾ ਜੀ ਪੰਜਾਬ ਪੁਲਿਸ ਦੀ ਬੱਸ ਜਿਹੜੀ ਹੈ ਇੱਕ ਟਰਾਲੇ ਵਿੱਚ ਵੱਜ ਗਈ ਭਾਜੀ ਤੇ ਬਹੁਤ ਨੁਕਸਾਨ ਹੋਇਆ, ਤੁਸੀਂ ਜਲਦੀ ਤੋਂ ਜਲਦੀ ਬੰਦੇ ਲੈ ਕੇ ਤੇ ਐਮਏ ਪਹੁੰਚ ਜਾਓ। ਮੈਂ ਉਸੇ ਵੇਲੇ ਮੁੰਡੇ ਆਪਣੇ ਨਾਲ ਦੇ ਲਏ ਤੇ ਇੱਥੇ ਆ ਗਿਆ। ਮੇਰਾ ਬ੍ਰਦਰ ਤੇ ਹੋਰ ਚਾਚੇ ਦੇ ਬੇਟੇ ਹੋਰ ਜਿਹੜੇ ਉਹ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਬੱਸ ਵਿੱਚ ਆਪਣੀ ਕਰ ਰਹੇ ਸੀ ਕੋਸ਼ਿਸ਼ ਉਹਨਾਂ ਨੂੰ ਕੱਢਣ ਦੀ, ਤੇ ਉਦੋਂ ਅਸੀਂ ਵੀ ਆ ਗਏ। ਅਸੀਂ ਆ ਕੇ ਵੇਖਿਆ ਬੱਸ ਜਿਹੜੀ ਬੁਰੀ ਤਰ੍ਹਾਂ ਫਸੀ ਸੀ। ਟਰੈਕਟਰ ਨਾਲ ਵੀ ਕੱਢੀ, ਟਰਾਲਾ ਵੀ ਅਸੀਂ ਅੱਗੇ ਪਿੱਛੇ ਕੀਤਾ, ਪਰ ਕੋਈ ਬਾਹਰ ਨਹੀਂ ਚੱਲੀ। ਮੁਕੇਰੀਆਂ ਥਾਣੇ ਫਿਰ ਮੈਂ ਫੋਨ ਕੀਤਾ ਮੁਨਸ਼ੀ ਨੂੰ, ਉਹ ਕਹਿੰਦੇ ਅਸੀਂ ਜਲਦੀ ਪਹੁੰਚ ਰਹੇ ਹਾਂ।
ਕਿੰਨੇ ਲੋਕਾਂ ਦੀ ਮੌਤ ਹੋਈ?
ਇਹਦੇ ਵਿੱਚ ਇੱਕ ਲੜਕੀ ਸੀ ਤੇ ਇੱਕ ਏਐਸਆਈ ਹੈ ਜਿਹੜਾ ਅਸੀਂ ਕੱਢ ਕੇ ਤੇ ਮੁਕੇਰੀਆਂ ਭੇਜ ਦਿੱਤਾ, ਉਹ ਤੇ ਡੈੱਡ ਬੋਡੀ ਸੀ। ਤੇ ਅ, ਬਾਕੀ ਚਾਰ ਪੰਜ ਜਿਹੜੇ ਮੁਲਾਜ਼ਮ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਤੇ ਡਰਾਈਵਰ ਜਿਹੜਾ ਆ ਉਹ ਬੁਰੀ ਤਰ੍ਹਾਂ ਫਸਿਆ, ਉਹਨੂੰ ਅਸੀਂ ਕੱਢ ਰਹੇ ਹਾਂ।
ਗੱਲ ਕਰੀ, ਹੁਣ ਤੱਕ ਪਤਾ ਲੱਗ ਪਾਇਆ ਕਿ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀਗੀ?
ਇਹ ਬੱਸ ਜਲੰਧਰ ਪੀਏਪੀ ਤੋਂ ਡਿਊਟੀ ਜਾ ਰਹੀ ਗੁਰਦਾਸਪੁਰ, ਤੇ ਗੁਰਦਾਸਪੁਰ ਸ਼ਹਿਰ ਅ, ਜ਼ਿਲ੍ਹੇ ਦੀ ਬੱਸ ਸੀ ਜਿਹੜੀ ਮੁਲਾਜ਼ਮ ਲੈ ਕੇ ਆ ਰਹੀ ਸੀ, ਗੁਰਦਾਸਪੁਰ ਜਾ ਰਹੀ, ਇੰਨਾ ਪਤਾ ਲੱਗਾ ਜੀ।
ਇਹ ਕਿੱਦਾਂ ਐਕਸੀਡੈਂਟ ਹੋਇਆ ਭਾਜੀ ਇਹ?
ਐਕਸੀਡੈਂਟ ਦਾ ਪਤਾ ਨੀਂਦ ਨੂੰ ਉਹਦੀ ਆਈ ਆ, ਨੀਂਦ ਆ ਗਈ ਬੰਦੇ ਨੂੰ, ਮਾਰਤੀ ਖੜੇ ਟਰਾਲੀ ਦੇ ਵਿੱਚ।
ਇਹ ਫਿਰ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ ਸਾਢੇ ਛੇ ਵਜੇ ਦਾ ਟਾਈਮ ਸੀ।
ਹਾਂਜੀ?
ਸਾਢੇ ਛੇ ਵਜੇ ਦਾ।
ਅੱਛਾ ਅੱਛਾ, ਸਾਢੇ ਛੇ ਵਜੇ।
ਸਾਢੇ ਸਾਢੇ ਛੇ ਦਾ ਟਾਈਮ ਸੀ। ਬੰਦਾ ਗਿਆ ਪੁਲਿਸ ਵਾਲਾ ਗੁਰਦੁਆਰਾ ਸਾਹਿਬ, ਉੱਥੋਂ ਬੰਦੇ ਬੁਲਾ ਕੇ ਲਿਆਇਆ।
ਹਾਂ। ਹਾਂ।
ਦੇਖਿਆ ਹੋਣਗੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਸੀ ਬੰਦਿਆਂ ਦੇ।
ਹਾਂ।
ਬਹੁਤ ਜ਼ਿਆਦਾ। ਫਿਰ ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਡਿਊਟੀ ਕਰੀਦੀ ਆ।
ਅੱਛਾ।
ਮੈਂ ਤਾਂ ਚੱਲ ਗਿਆ ਅਰਦਾਸ ਕਰਨ, ਫਿਰ ਬੰਦੇ ਇੱਥੇ ਲੱਗੇ ਨੇ। ਪਰ ਇੱਥੇ ਤਾਂ ਕਾਨੂੰਨ ਇੰਨਾ ਮਾੜਾ ਵੀ ਕੋਈ ਜੇਸੀਬੀ ਨਹੀਂ ਇੱਥੇ, ਕੋਈ ਟ੍ਰੇਨ ਨਹੀਂ ਆਈ। ਕਿੱਦਾਂ ਬੰਦੇ ਸਹਿਕ ਸਹਿਕ ਮਰਨ ਡੇ ਆ ਇੱਥੇ। ਇੰਨਾ ਵੀ ਨਹੀਂ ਹੋਣਾ ਚਾਹੀਦਾ, ਬੰਦੇ ਨੂੰ ਚੀਜ਼ਾਂ ਉਪਲਬਧ ਹੋਣੀਆਂ ਚਾਹੀਦੀਆਂ ਤੇ ਕ੍ਰੇਨ ਕਰੂਨ ਤੇ ਆਉਣੀ ਚਾਹੀਦੀ। ਇੰਨੇ ਸਾਢੇ ਪੰਜ ਦਾ ਐਕਸੀਡੈਂਟ ਹੋਇਆ ਤੇ ਅਜੇ ਤੱਕ ਕੋਈ ਚੀਜ਼ ਨਹੀਂ ਆਈ ਇੱਥੇ।
ਅੱਜ ਅ, ਸਵੇਰੇ ਮਾਰਨਿੰਗ ਛੇ ਕੁ ਵਜੇ ਦੇ ਕਰੀਬ ਜੀ ਸਾਡੇ ਗੁਰਦਾਸਪੁਰ ਦੀ ਡਰਾਈਵਰ ਫੋਰਸ ਲੈ ਕੇ ਜਲੰਧਰ ਤੋਂ ਪੀਏਪੀ ਤੋਂ ਲੈ ਕੇ ਆ ਰਿਹਾ ਸੀਗਾ ਜੀ।
ਸਰ ਸਰ
ਉਹ ਅਚਾਨਕ ਇੱਥੇ ਅ, ਟਰਾਲਾ ਖੜਾ ਸੀਗਾ ਰੋਡ ਤੇ, ਉਹਦੇ ਵਿੱਚ ਵੱਜ ਗਈ ਆ। ਉਹ ਵੱਜਣ ਕਾਰਨ ਜਿਹੜੇ ਹੈਗੇ ਡਰਾਈਵਰ ਦੀ ਡੈਥ ਹੋ ਗਈ ਆ, ਇੱਕ ਨਾਲ ਲੇਡੀ ਕਨਸਟੇਬਲ ਸੀ ਉਹਦੀ ਡੈਥ ਹੋਈ ਆ ਜੀ, ਇੱਕ ਮੁਲਾਜ਼ਮ ਹੋਰ ਆ ਜਿਹਦੀ ਡੈਥ ਹੋਈ ਆ ਤੇ ਤਿੰਨ ਚਾਰ ਮੁਲਾਜ਼ਮ ਇੰਜਰਡ ਹੋਏ ਆ ਜੀ। ਉਹਨਾਂ ਨੂੰ ਫਸਟ ਦੇ ਕੇ ਹਸਪੀਟਲ ਭੇਜਿਆ ਜੀ। ਉੱਥੋਂ ਕੁਛ ਰੈਫਰ ਕੀਤੇ ਦੋ ਜੀ ਜਲੰਧਰ ਨੂੰ ਤੇ ਬਾਕੀ ਡੀਐਸਪੀ ਸਾਹਿਬ ਆ ਸਾਡੇ ਵਿਰਕ ਸਾਹਿਬ ਮੌਕੇ ਤੇ ਜੀ, ਉੱਥੇ ਉਹ ਕਰ ਰਹੇ ਆ ਜੀ।
ਇਹ ਹਾਦਸੇ ਦੇ ਕਾਰਨਾਂ ਦਾ ਪਤਾ ਲੱਗ ਸਕਿਆ ਹੈ?
ਠੀਕ
ਅਜੇ ਫਿਲਹਾਲ ਕੋਈ ਕਾਰਨਾਂ ਦਾ ਪਤਾ ਨਹੀਂਗਾ ਜੀ ਕਿਵੇਂ ਹੋਇਆ ਜੀ। ਉਹ ਬਾਕੀ ਸਾਰੀ ਜਾਣਕਾਰੀ ਦੇਖਦੇ ਆ ਜੀ, ਉਸ ਤੋਂ ਬਾਅਦ ਦੇਵਾਂਗੇ।
ਇਹ ਮੁਲਾਜ਼ਮਾਂ ਨਾਲ ਭਰੀ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਕਿ-
ਮੁਲਾਜ਼ਮਾਂ ਦੀ ਜਿਹੜੀ ਬੱਸ ਆ ਜੀ, ਇਹ ਜਲੰਧਰ ਤੋਂ ਪੀਏਪੀ ਸੈਂਟਰ ਤੋਂ ਲੈ ਕੇ ਇਹ ਸ਼- ਆਪਣੇ ਗੁਰਦਾਸਪੁਰ ਨੂੰ ਜਾ ਰਹੇ ਸੀਗੇ।
ਠੀਕ ਹੈ ਜੀ, ਕਿੰਨੇ ਕੁ ਜਾਣੇ ਸੀਗੇ ਜੀ?
ਮੁਲਾਜ਼ਮ ਸੀਗੇ ਜੀ ਪੰਦਰਾਂ ਵੀਹ ਜਣੇ ਸੀਗੇ।
ਓਕੇ, ਧੰਨਵਾਦ।
ਠੀਕ ਹੈ ਸਰ।